ਹਾਂਜੀ, ਨਮਸਕਾਰ ਦੋਸਤੋ, ਅੱਜ 21 ਅਗਸਤ ਹੋ ਚੁੱਕੀ ਹੈ, ਸਮਾਂ ਤਕਰੀਬਨ 12 ਵਜੇ ਦਾ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ, ਤੁਸੀਂ ਬਾਰਿਸ਼ ਦੇਖ ਸਕਦੇ ਹੋ। ਲਗਾਤਾਰ ਪਿਛਲੇ 10 ਮਿੰਟਾਂ ਤੋਂ ਤੇਜ਼ ਬਾਰਿਸ਼ ਹੁੰਦੀ ਹੋਈ। ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ, ਸੋ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ FIVE RIVER NEWS channel ਤੋਂ। ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣਾ ਲਾਈਕ ਦੇਣਾ, ਕਮੈਂਟ ਦੇਣਾ ਤੇ ਆਪਣੇ ਇਲਾਕੇ ਦਾ ਹਾਲ ਜ਼ਰੂਰ ਬਿਆਨ ਕਰਨਾ, ਕਿਸ ਇਲਾਕੇ ਤੋਂ ਤੁਸੀਂ ਤਸਵੀਰਾਂ ਨੂੰ ਦੇਖ ਰਹੇ ਹੋ। ਸੋ ਆਪਣੇ ਇਲਾਕੇ ਦੀ ਅਪਡੇਟ ਜ਼ਰੂਰ ਸਾਂਝੀ ਕਰਨਾ, ਕਿਸ ਤਰ੍ਹਾਂ ਦਾ ਇਲਾਕੇ ਦੇ ਵਿੱਚ ਮੌਸਮ ਹੈ। ਮੌਸਮ ਸੰਬੰਧੀ ਅਪਡੇਟ ਜ਼ਰੂਰ ਜਿਹੜਾ ਕਮੈਂਟਾਂ ਦੇ ਵਿੱਚ ਦੇਣਾ, ਕਿਸ ਤਰ੍ਹਾਂ ਦਾ ਮੌਸਮ ਹੈ, ਕੀ ਜਾਣਕਾਰੀ ਹੈਗੀ ਏ, ਆਪਣੇ ਇਲਾਕੇ ਦੀ ਵੀ ਜ਼ਰੂਰ ਸਾਂਝੀ ਕਰਨਾ। ਜਿਸ ਤਰ੍ਹਾਂ ਅਸੀਂ ਫਿਰੋਜ਼ਪੁਰ ਇਲਾਕੇ ਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਮੱਲਾਂਵਾਲਾ ਤੋਂ ਕਸਬਾ ਪਿੰਡ ਫੱਤੇਵਾਲੇ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ ਸਮਾਂ 12 ਵਜੇ ਦਾ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਾਰਿਸ਼ ਦੀਆਂ 12 ਵਜੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਸਵੀਰਾਂ ਦਾ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਰੀ ਬਰਸਾਤ, ਭਾਰੀ ਮਾਨਸੂਨ, ਮੂਸਲਾਧਾਰ ਬਾਰਿਸ਼ ਹੋ ਰਹੀ ਹੈ। ਸ਼ੇਅਰ ਕਰਦੇ ਜਾਓ ਵੱਧ ਤੋਂ ਵੱਧ ਤੇ ਆਪਣੇ ਇਲਾਕੇ ਦਾ ਹਾਲ ਬਿਆਨ ਕਰਦੇ ਜਾਓ। ਬੂੰਦਾਬਾਂਦੀ ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਬਾਰਿਸ਼ ਤੇਜ਼। ਤੇਜ਼ ਬਾਰਿਸ਼ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਜੋ ਅੱਜ 21 ਅਗਸਤ ਦੀ ਅਪਡੇਟ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਰੀ ਮਾਨਸੂਨ, ਭਾਰੀ ਬਰਸਾਤ ਹੁੰਦੀ ਹੋਈ।
ਭਾਰੀ ਬਰਸਾਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਵੱਧ ਤੋਂ ਵੱਧ ਜ਼ੂਮਿੰਗ ਕੀਤੀ ਜਾ ਰਹੀ ਹੈ ਕੈਮਰੇ ਦੇ ਵਿੱਚ, ਜੋ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਮਾਨਸੂਨ ਦਾ ਅੱਖੀਂ ਡਿੱਠਾ ਹਾਲ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਸਵੀਰਾਂ ਦੇਖਣ ਯੋਗ ਨੇ। ਮਾਨਸੂਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀਗੇ। ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰਨਾ, ਕਮੈਂਟ ਕਰਨਾ। ਮਾਨਸੂਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂਵਾਲਾ ਨਜ਼ਦੀਕ ਪਿੰਡ ਫਤਿਹਵਾਲਾ, ਹੜ੍ਹ ਪੀੜਤ ਇਲਾਕਾ। ਸੋ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸੋ ਸਾਹਮਣੇ ਤੁਸੀਂ ਪਿੰਡ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜਲਦ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਕਰੀਬਨ ਅੱਧਾ ਘੰਟਾ ਬਾਰਿਸ਼ ਨੂੰ ਹੁੰਦਾ ਹੋਇਆ, ਲਗਾਤਾਰ ਬਾਰਿਸ਼ ਜਾਰੀ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਸੋ ਇਹਨਾਂ ਤਸਵੀਰਾਂ ਨੂੰ ਆਪਣਾ ਵਿਊ ਦਿੰਦੇ ਹੋਏ ਲਾਈਕ, ਕਮੈਂਟ ਜ਼ਰੂਰ ਕਰਨਾ, ਸ਼ੇਅਰ ਕਰਨਾ। ਸੋ ਅਪਡੇਟ ਸੀਗੀ 21 ਅਗਸਤ ਦੀ, ਸਮਾਂ ਤਕਰੀਬਨ 12 ਵਜੇ ਦਾ। ਸੋ ਕੁਛ ਬਾਰਿਸ਼ ਠਹਿਰਦੇ ਹੋਈ, ਠੱਲ ਪੈਂਦੀ ਹੋਈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ। ਬਣੇ ਰਹੋ ਸਾਡੇ ਨਾਲ। ਸਾਡੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡਾ ਆਪਣਾ ਦੋਸਤ ਰਾਜਵੀਰ ਸਿੰਘ ਕਚੂਰਾ।